ਨਮਸਕਾਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਇਹ ਤਿੰਨ ਦੋਸ਼ੀ ਉਹੀ ਹਨ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੇ ਇੱਕ ਬਲਾਚੌਰ ਦੇ ਪਿੰਡ ਦੇ ਵਿੱਚ ਹੋ ਰਏ ਕਬੱਡੀ ਕੱਪ ਦੇ ਵਿੱਚ ਇੱਕ ਵਿਅਕਤੀ ਤੇ ਜਿਹੜੀਆਂ ਐ ਉਹ ਗੋਲੀਆਂ ਚਲਾਉਣੀਆਂ ਸੀ ਖੁਸ਼ ਕਿਸਮਤੀ ਇਹ ਰਹੀ ਕਿ ਉਹ ਕਬੱਡੀ ਕੱਪ ਜਿਹੜਾ ਹੈ ਉਹ ਨਹੀਂ ਹੋਇਆ ਕਿਸੇ ਕਾਰਨ ਕਰਕੇ ਸਿੰਘ ਨਗਰ ਸੀਆਈਏ ਦੀ ਟੀਮ ਨੂੰ ਇਨਪੁਟ ਆਈਆਂ ਸੀ ਇਹ 10 ਬੰਦੇ ਹੈਗੇ ਆ ਜਿਹੜੇ ਕੀ ਵਕ ਵਕ ਮੁਕੱਦਮਿਆਂ 'ਚ ਪਗੋੜੇ ਵੀ ਹੈਗੇ ਆ ਔਰ ਉਹ ਆਪਣੇ ਇੱਥੇ ਕਬੱਡੀ ਕੱਪ ਹੋਣਾ ਸੀ ਇੱਕ ਬਲਾਚੌਰ ਦੇ ਏਰੀਆ 'ਚ ਉੱਥੇ ਕਿਸੇ ਬੰਦੇ ਨੂੰ ਟਾਰਗੇਟ ਕਰਨ ਅੱਜ ਕਰਨਗੇ ਜੇਬ ਉਹਦੇ ਸਬੰਧ ਵਿੱਚ ਇਮੀਡੀਏਟਲੀ ਸਾਡੇ ਡੀਐਸਪੀ ਸਾਹਿਬ ਐਸਐਚਓ ਆਪਣੇ ਇੰਚਾਰਜ ਸਾਹਿਬ ਤੇ ਨਾਲ ਟੀਮਸ ਮੂਵ ਹੋਈਆਂ ਔਰ ਤਿੰਨ ਬੰਦੇ ਅਸੀਂ ਰਾਉਂਡ ਆਪ ਕੀਤੇ ਉਹਦੇ ਵਿੱਚ ਅਸੀਂ ਐਫਆਰ ਨੰਬਰ 206 ਸਦਰ ਨਵੀਂ ਸ਼ਹਿਰ ਐਫਆਰ ਦਰਜ ਕੀਤੀ ਆਰਮਜ਼ੈਟ ਦੇ ਵਿੱਚ ਔਰ ਵੈਪਨਸ ਐਂਡ ਉਹਨਾਂ ਦੇ ਨਾਲ ਹੋਰ ਜਿਹੜਾ ਮਟੀਰੀਅਲ ਸੀਗਾ ਸਾਨੂੰ ਮਿਲਿਆ ਔਰ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਚਾਹੀਏ ਇੱਕ ਅਨੀਸ਼ ਨੀਸ਼ਾ ਹੈਗਾ ਇਹ ਜਾਂਡਲੀ ਦਾ ਰਹਿਣ ਵਾਲਾ 2011 ਦਾ ਇਹ ਪਗੌੜਾ ਹੈਗਾ 302 ਦੇ ਵਿੱਚੋਂ ਔਰ ਇੱਕ ਪਿੱਛੇ ਦੇ 24 ਵਿੱਚ ਮੁਕੱਦਮਾ ਲੜਾਈ ਝਗੜੇ ਦਾ ਸਿਟੀ 'ਚ ਦਰਜ ਹੋਇਆ ਸੀ ਉਹਦੇ ਵਿੱਚ ਵੀ ਇਹ ਵਾਂਟਡ ਸੀਗਾ ਔਰ ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਜਲੰਧਰ ਹੁਸ਼ਿਆਰਪੁਰ ਏਰੀਆ ਵਿੱਚ ਲੋਕ ਛਿਪ ਕੇ ਰਹਿ ਰਿਹਾ ਸੀਗਾ ਔਰ ਇਹਦਾ ਨਾਲ ਦਾ ਸਾਥੀ ਰਾਜਾ ਹੈਗਾ ਔਰ ਤੁਹਾਨੂੰ ਯਾਦ ਹੋਊਗਾ ਥੋੜੇ ਦਿਨ ਪਹਿਲਾਂ ਸੁਭਾਨਪੁਰ ਥਾਣੇ 'ਚ ਇੱਕ ਨੋਵਾ ਗੱਡੀ ਨੂੰ ਅਗਲਾਈ ਸੀ ਤੇ ਫਾਇਰਿੰਗ ਹੋਈ ਸੀਗੀ ਉਹਦਾ ਇਹ ਮੇਨ ਕיוਜ਼ ਹੈਗਾ ਔਰ ਤੀਜਾ ਸਾਹੀ ਲਏਗਾ ਇਹ ਮੀਰੇ ਰਾਇਆ ਇਹਦੇ ਇਦਾ ਹੀ ਸਾਥੀ ਆ ਰਾਜਾ ਐਨ ਹਮੀਰ ਸਾਇਲ ਦੋਨੋਂ ਹੀ ਉਸ ਕੇਸ ਵੀ ਵਾਂਟਡ ਹੈਗੇ ਆ ਔਰ ਇੱਕ ਕਿਨਾਂ ਨੇ ਸੁਭਾਨ ਉੱਥੇ ਕਪੂਰਥਲੇ ਕਚਹਿਰੀ ਦੇ ਵਿੱਚ ਵੀ ਝਗੜਾ ਹੋਇਆ ਸੀ ਉੱਥੇ ਕਾਫੀ ਵਰਟੋ ਕੋਈ ਸੀ ਉਹ ਕੋਤਵਾਲੀ ਥਾਣੇ ਚ ਪਰਚਾ ਦਰਜ ਆ ਇਹਨਾਂ ਦੋਨਾਂ ਤੇ ਉੱਥੇ ਵੀ ਇਹਨਾਂ ਨੇ ਜਿਹੜੇ ਨਾਲ ਦੇ ਇਹਨਾਂ ਦੇ ਸਾਥੀ ਸੀਗੇ ਕਿ ਉਹ ਵਿਰੋਧੀ ਪਾਰਟੀ ਉਹਨਾਂ ਦੀ ਕਾਫੀ ਵਰਟੋ ਕੀਤੀ ਸੀਗੀ ਇਹ ਤਿੰਨੇ ਹੀ ਬੰਦੇ ਜਿਹੜੇ ਹੈਗੇ ਆ ਇਹ ਬਲਾਚੌਰ ਦੇ ਏਰੀਆ ਚ ਹੁੰਦਾ ਹੈਗਾ ਜਿੱਥੇ ਕਬੱਡੀ ਕੱਪ ਸੀਗਾ ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ ਰਾਮਾ ਨਾਲ ਦਾ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਜਾਂੜਲੇ ਦਾ ਹੈਗਾ ਔਰ ਉਹਨੂੰ ਇਹਨਾਂ ਨੇ ਹਿੱਟ ਕਰਨਾ ਸੀਗਾ ਪਰੰਤੂ ਉੱਥੇ ਹੈਪਟਨਸ ਹੋਣ ਕਰਕੇ ਕਬੱਡੀ ਕੱਪ ਪੋਸਟਪੋਨ ਹੋ ਗਿਆ ਉਹ ਔਰ ਇਹ ਵੱਡੀ ਵਾਰਦਾਤ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਔਰ ਫਰਦਰ ਜਿਹੜੇ ਇਹਨਾਂ ਦੇ ਹੋਰ ਸਾਥੀ ਹੈਗੇ ਆ ਕੋਈ ਜੇਲ੍ਹਾਂ ਵਾਲੇ ਜਾਂ ਕਿਤੇ ਹੋਰ ਬਾਹਰ ਵਾਲੇ ਉਹਨਾਂ ਸਬੰਧੀ ਸਾਡੀ ਤਫ਼ਤੀਸ਼ ਚੱਲ ਰਹੀ ਹੈਗੀ ਮਾਰਨ ਦਾ ਕਾਰਨ ਕੀ ਸੀ ਮਾਰਨ ਦੇ ਹਿੱਕ ਨੇ ਕਾਰਨ ਇਹਨਾਂ ਦੇ ਜਿਹੜਾ ਜਿਹੜਾ ਕਾਰਨ ਸੀਗਾ ਜਿਹੜਾ ਰਾਮਾ ਹੈਗਾ ਉਹ ਇਹਦਾ ਹੀ ਕੁਜ਼ਡ ਹੈ ਇਹ ਕਹਿ ਰਿਹਾ ਵੀ ਮੈਨੂੰ ਉਸ ਮਰਡਰ ਚ ਜਿਹੜਾ 11 ਚ ਹੋਇਆ ਸੀਗਾ ਰਾਮੇ ਨੇ ਮੈਨੂੰ ਉਹਦੇ ਵਿੱਚ ਫਸਾਇਆ ਇਸ ਕਰਕੇ ਮੈਂ ਉਹਨੂੰ ਨਹੀਂ ਛੱਡਣਾ ਜਿਹੜਾ ਰਾਮਾ ਸੀ ਉਹਨੂੰ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ ਸੀਗਾ ਨਹੀਂ ਜਿਹੜੀ ਇੰਨੀ ਹਾਲੇ ਤੱਕ ਕੋਨੇ ਕੋਈ ਸਾਨੂੰ ਉਹਦੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਸਾਨੂੰ ਨਹੀਂ ਆਈ ਹੈਗੀ ਹੁਣ ਉਹਨੂੰ ਬੁਲਾਵਾਂਗੇ ਉਹਨੂੰ ਰਾਮੇ ਨੂੰ ਜੀ ਰਿਕਵਰੀ ਕੀ ਕੀ ਹੈ ਸਰ ਇਹ ਵੈਪਨਸ ਹੈਗੇ 32 ਬੋਰ ਵਾਲੇ ਔਰ ਨਾਲ ਕਾਰਤੂਸ ਹੈਗੇ ਕਿਨੇ ਕਾਰਤੂਸ ਇਹਦੇ ਪੰਜ ਕਾਰਤੂਸ ਹੈਗੇ ਗੱਡੀ ਦੀ ਵੀ ਗੱਡੀ ਵੀ ਕੋਈ ਬਰਮਾਦ ਹੋਣਾ ਨਹੀਂ ਹਾਲੇ ਜਿਹੜੀ ਜਿੱਥੇ ਇਹ ਫਿਰ ਰਹੇ ਸੀਗੇ ਉੱਥੇ ਕਿਹਨੇ ਆਉਣਾ ਸੀ ਇਹਨਾਂ ਨੂੰ ਪਿਕ ਕਰਨਾ ਸੀ ਉਹਦੇ ਵਾਲੀ ਤਪਤੀ ਚੱਲ ਰਹੀ ਹੈਗੀ ਆ ਇਸ ਕਰਕੇ ਉਨਾ ਹੀ ਮੈਂ ਦੱਸ ਸਕਦਾ ਕੋਈ ਕੋਈ ਬੰਦੇ ਨਾਲ ਇਹ ਸਹਿਯੋਗ ਨਹੀਂ ਕਰ ਸਕਦਾ ਸਰ ਇਹ ਬਰਾਮਦ ਵੀ ਕੁਛ ਹੋਇਆ ਹਾਂਜੀ ਹਾਂਜੀ ਪਿਸਟਲ ਸਰ ਬਲਾਚੌਰ ਏਰੀਆ ਤੇ ਵੀ ਕੁਝ ਲੰਬੇ ਸਮੇਂ ਤੋਂ ਇਦਾਂ ਦੀਆਂ ਵਾਰਦਾਤਾਂ ਬਹੁਤ ਵਧ ਗਈਆਂ ਜੀ ਸਰ ਇਹਦੇ ਲਈ ਕੀ ਹੈਗਾ ਜੀ ਕੋਈ ਰੈਕਟ ਵਗੈਰਾ ਚ ਹੋ ਰਿਹਾ ਕਿ ਆਪਸ ਹੀ ਰੰਜਿਸ਼ ਹੈਗੀ ਹੈ ਜਿਸ ਤਰ੍ਹਾਂ ਜੋ ਇਸ ਟਾਈਮ ਕੱਲਾ ਬਲਾਚੌਰ ਨਹੀਂ ਸਾਰੇ ਪੰਜਾਬ ਦੇ ਵਿੱਚ ਹੀ ਗੈਂਗਵਾਰ ਦੀ ਇੱਕ ਤਰ੍ਹਾਂ ਨਾਲ ਜਿਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ ਤੋਂ ਵੀ ਦੇਖਦੇ ਹੋਣੇ ਆ ਦੋ ਗਰੁੱਪ ਹੈਗੇ ਆ ਆਪਸ ਦੇ ਵਿੱਚ ਉਹਨੂੰ ਮਾਰੀ ਜਾਂਦੇ ਆ ਉਹਨੂੰ ਮਾਰੀ ਜਾਂਦੇ ਆ ਉਹਦਾ ਹੀ ਕਿਤੇ ਨਾ ਕਿਤੇ ਲਿੰਕ ਹੈਗੇ ਆ ਜਿਹੜੇ ਅੱਗੇ ਤੋਂ ਅੱਗੇ ਸਾਰੇ ਪੰਜਾਬ ਦੇ ਵਿੱਚ ਮੂਵ ਹੁੰਦੇ ਆ ਕੋਈ ਜੇਲ੍ਹਾਂ 'ਚ ਬਣ ਜਾਂਦੇ ਆ ਕੋਈ ਜੇਲ੍ਹਾਂ ਤੋਂ ਬਾਹਰ ਆ ਜਾਂਦੇ ਆ ਕੁਝ ਵਿਦੇਸ਼ਾਂ 'ਚ ਬੰਦੇ ਬੈਠੇ ਆ ਬਲਾਚੌਰ ਦੇ ਵੀ ਬੈਠੇ ਤੁਹਾਨੂੰ ਪਤਾ ਸਾਰਿਆਂ ਨੂੰ ਔਰ ਉਹਨਾਂ ਦੇ ਹੀ ਦਾ ਹੀ ਕਹਿ ਲੋ ਵੀ ਕਰਿੰਦੇ ਆ ਗਰੁੱਪ ਦੇ ਮੈਂਬਰ ਹੈਗੇ ਰਿਮਾਂਡ ਲੈਣਾ ਸਿਰਾਂ ਰਿਮਾਂਡ ਮਿਲੀ ਹੈ ਦਿਵਾਲ ਲੈਣਾ ਨਹੀਂ ਅਜ ਰਿਮਾਂਡ ਲੈਣਾ ਇਹਨਾਂ ਦਾ ਕਿੱਥੋਂ ਪੈਪਨ ਆ ਰਹੀ ਜਿੰਨੇ ਨੇ ਇਹਨਾਂ ਆ ਉਹਦੀ ਚੱਲ ਗਈ ਆ ਜੀ ਉਹਦੀ ਉਹਦੀ ਚੱਲ ਗਈ ਆ ਔਰ ਮੋਸਟ ਪ੍ਰੋਬਬਲੀ ਉਹ ਵੀ ਅਸੀਂ ਸਵਾਮਾਂਗੇ ਬੰਦੇ ਉਹ ਵੀ ਕਬੱਡੀ ਖਿਡਾਰੀ ਹੈ ਜੇ ਤੇ ਹੁਣ ਹਮਲਾ ਕਰਨਾ ਨਹੀਂ ਉਹ ਜੋ ਹੁਣ ਤੱਕ ਦੀ ਹੈਗੀ ਆ ਇਹਦੇ ਨਾਲ ਦਾ ਹੀ ਕਿਉਂ ਕੁ ਸੀਗਾ 11 ਦੇ ਵਿੱਚ ਮਰਡਰ ਹੋਇਆ ਸੀ ਬਲਾਚੌਰ ਜੀ ਹੋਇਆ ਸੀ ਉਹ ਵੀ ਕਿਸੇ ਨੂੰ ਕਿਤਾ ਪਤਾ ਕਿ ਉਹਨੇ ਉੱਥੇ ਆਉਣਾ ਕਬੱਡੀ ਕੱਪ ਤੇ ਬਾਲਾ ਚਾਹ। ਇਹਨਾਂ ਦਾ ਆਪਣਾ ਹੈਗਾ ਜੀ ਇਨਫੋਰਮੇਸ਼ਨ। ਇਹਨਾਂ ਦਾ ਆਪਣਾ ਹੋਣਾ ਨਾ ਇੱਕ ਦੂਜੇ ਦੇ ਨਾਲ ਤਾਲਮੇ ਲੈ ਕੇ ਉਹੀ ਵਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਭਾਈ। ਟਾਰਗੇਟ ਸਾਰਾ ਕਬੱਡੀ ਕੱਪਾਂ ਤੇ ਜਿਆਦਾ ਕੀਤਾ ਜਾਂਦਾ ਹੈ ਮਤਲਬ। ਉੱਥੇ ਦੇਖੋ ਨਾ ਜਦੋਂ ਬੰਦਾ ਇੱਕ ਧਿਆਨ ਹੋ ਜਾਂਦਾ ਆ ਆਪਾਂ ਸਾਰੇ ਜਦੋਂ ਵੀ ਕੋਈ ਮੈਚ ਦੇਖਦੇ ਆ ਬੜੇ ਬਾਕੀ ਸੱਜੇ ਖੱਬੇ ਆਪਣਾ ਧਿਆਨ ਨਹੀਂ ਹੁੰਦਾ ਆਪਾਂ ਉਹਦੇ ਥੁੱਕ ਜਾਣੇ ਆ ਜਿਹੜੇ ਸਾਡੇ ਜਵਾਨ ਖੇਡਦੇ ਹੁੰਦੇ ਆ। ਕੋਈ ਜਫਾ ਲੱਗ ਰਿਹਾ ਕੋਈ ਰੇਡ ਪਾ ਰਿਹਾ ਉਹਦੇ ਧਿਆਨ ਉਧਰ ਚਲ ਜਾਂਦਾ ਬੰਦੇ ਨੂੰ ਅਲੇ-ਦੁਆਲੇ ਦਾ ਧਿਆਨ ਨਹੀਂ ਹੁੰਦਾ ਉੱਥੇ ਵੇਸਲੇ ਹੋ ਜਾਂਦੇ ਆ ਸਰ ਆਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜੀ ਕਬੱਡੀ ਕੱਪ ਹੁੰਦੇ ਆ ਕੋਈ ਕੱਪ ਹੁੰਦੇ ਉਹਨਾਂ ਦੀ ਪਰਮਿਸ਼ਨਾਂ ਲਈ ਕੋਈ ਇਹਨਾਂ ਨੂੰ ਹਦਾਇਤਾਂ ਕਰੂੰਗੀ ਜੀ ਜਿਹੜੇ ਕੱਪ ਆਰਗੇਨਾਈਜ਼ ਕਰ ਦੇਖੋ ਇਹਨਾਂ ਨੂੰ ਪਹਿਲਾਂ ਵੀ ਇਨਸਟਰਕਸ਼ਨ ਜਾਰੀ ਹੈਗੀਆਂ ਸਰਕਾਰ ਵੱਲੋਂ ਔਰ ਮੋਸਟਲੀ ਪ੍ਰੋਬਲਮ ਕਦੋਂ ਹੁੰਦੀ ਆ ਜਦੋਂ ਇਹਨਾਂ ਕੱਪਾਂ ਦੀ ਲੇਟ ਨਾਈਟ ਤੱਕ ਚੱਲਦੇ ਰਹਿੰਦੇ ਆ ਇਹ ਔਰ ਉਹਦੇ ਲਈ ਟਾਈਮਿੰਗ ਕਰਾਂਗੇ ਮੈਂ ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਵੀ ਟਾਈਮਿੰਗ ਸੀਐਸਟੋਵੇ ਡੇ ਟਾਈਮ ਆਪਣੇ ਹੋਣ ਜਦੋਂ ਲੇਟ ਨਾਈਟ ਲਾਈਟਾਂ ਜਗ ਜੰਨੀਆਂ ਉੱਥੇ ਬੜਾ ਔਖਾ ਹੋ ਜਾਂਦਾ ਕੰਟਰੋਲ ਕਰਨਾ ਕਿਉਂਕਿ ਪਿੰਡਾਂ ਦੇ ਪਿੰਡ ਹੀ ਇਹਨਾਂ ਕਬੱਡੀ ਨੂੰ ਪਿਆਰ ਕਰਦੇ ਆ ਦੇਖਣ ਆਉਂਦੇ ਆ ਸਾਰੇ ਤੇ ਉਹਦੇ ਲਈ ਟਾਈਮਿੰਗ ਐਂਡ ਹੋਰ ਵੀ ਰੂਲ ਰੈਗੂਲੇਸ਼ਨ ਬੜਾ ਚੱਲ ਰਿਹਾ ਪ੍ਰੋਸੈਸ ਚੱਲ ਰਿਹਾ ਹੈ ਪਰ ਗੜੇ ਬੰਦੇ ਖੜੇ ਗਏ ਇਹਨਾਂ ਦਾ ਕੋਈ ਕਿਸੇ ਗੈਂਗ ਨਾਲ ਸੰਬੰਧ ਹੈ ਹੱਲ ਤੱਕ ਜਿਹੜੀ ਇਨਵੈਸਟੀਗੇਸ਼ਨ ਚ ਹੈਗੀ ਆ ਮੋਡਲੀ ਚ ਲੋਕਲ ਲੈਵਲ ਤੇ ਹੈਗਾ ਪਰ ਮੈਨੂੰ ਪੂਰੀ ਉਮੀਦ ਆ ਵੀ ਇਹ ਕਿਸੇ ਨਾ ਕਿਸੇ ਗੈਂਗ ਨਾਲ ਲਿੰਕ ਹੈਗੇ